ਇਸ ਨੂੰ, ਦੇਸੀ ਅੱਕ ਨੂੰ ਮਦਾਰ ਵੀ ਕਹਿੰਦੇ ਹਨ। ਇਹ ਵੀਰਾਨੀ ਜਗ੍ਹਾ, ਟਿੱਬਿਆਂ ਤੇ ਆਮ ਤੌਰ ਤੇ ਮਿਲ ਜਾਂਦਾ ਹੈ। ਇਸ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਸ ਦੇ ਵਿੱਚ ਪਾਣੀ ਆਮ ਤੌਰ ਤੇ ਬਹੁਤ ਜ਼ਿਆਦਾ ਹੁੰਦਾ ਹੈ। ਇਸ ਨੂੰ ਟਿੱਬਿਆਂ ਦਾ ਰਾਜਾ ਕਿਹਾ ਜਾਂਦਾ ਹੈ। ਇਹ 4 ਤੋਂ 8 ਫੁੱਟ ਤੱਕ ਇਹ ਜਿਹੜਾ ਆਮ ਤੌਰ ਤੇ ਉੱਚਾ ਹੁੰਦਾ ਹੈ। ਇਹ ਦੋ ਤਰ੍ਹਾਂ ਦਾ ਹੁੰਦਾ ਹੈ। ਇਸ ਦੇ ਪੱਤੇ ਤੋੜਨ ਨਾਲ ਤੁਸੀਂ ਦੇਖੋਗੇ, ਉਹਦੇ ਵਿੱਚੋਂ ਦੁੱਧ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਦੁੱਧ ਜੋ ਹੈ, ਉਸ ਨੂੰ ਗਲਤੀ ਨਾਲ ਵੀ ਕਿਤੇ ਭੁੱਲ ਕੇ ਤੁਸੀਂ ਆਪਣੀ ਅੱਖ ਦੇ ਵਿੱਚ ਨਾ ਲਗਾਓ, ਕਿਉਂਕਿ ਤੁਹਾਡੀ ਅੱਖ ਦਾ ਨੁਕਸਾਨ ਹੋ ਸਕਦਾ ਹੈ। ਜਿਨ੍ਹਾਂ ਲੋਕਾਂ ਨੂੰ ਗੰਠੀਏ ਦੀ ਸ਼ਿਕਾਇਤ ਹੈ ਜਾਂ ਜੋੜਾਂ ਦਾ ਦਰਦ ਕਰਦਾ ਹੈ, ਤੁਸੀਂ ਇਸ ਦੇ ਪੱਤੇ ਨੂੰ ਤੇਲ ਵਿੱਚ ਗਰਮ ਕਰਕੇ ਦਰਦ ਵਾਲੀ ਜਗ੍ਹਾ ਤੇ ਸਵੇਰੇ ਤੇ ਸ਼ਾਮ ਲਗਾਓ, ਉੱਪਰ ਤੋਂ ਜੁਰਾਬਾਂ ਪਾ ਲਵੋ। ਤੁਸੀਂ 5-6 ਦਿਨ ਬਾਅਦ ਦੇਖਣਾ, ਤੁਹਾਡਾ ਦਰਦ ਜਿਹੜੀ ਹੈ ਉਹ ਗਾਇਬ ਹੋ ਜਾਏਗੀ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਇਸ ਦਾ ਨਿਰਾ ਪੱਤਾ ਲੈ ਕੇ, ਦੋ ਪੱਤੇ ਲੈ ਲਓ, ਇੱਕ ਖੱਬੇ ਪੈਰ ਤੇ ਇੱਕ ਸੱਜੇ ਪੈਰ 'ਚ ਪੱਤਾ ਰੱਖ ਕੇ ਪੈਰ ਦੇ ਹੇਠਾਂ ਤਲੀਆਂ 'ਚ, ਉੱਤੋਂ ਜੁਰਾਬਾਂ ਪਾ ਲਵੋ। 2-3 ਮਹੀਨੇ ਬਾਅਦ ਦੇਖੋ, ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਵੀ ਨਹੀਂ ਰਹੇਗੀ। ਅਗਰ ਤੁਹਾਡੇ ਵਾਲ ਝੜਦੇ ਆ ਜਾਂ ਗੰਜ ਪੈ ਗਿਆ ਜਾਂ ਉਹਨਾਂ ਨੂੰ ਕੀੜਾ ਲੱਗਾ ਹੋਇਆ, ਉਸ ਜਗ੍ਹਾ ਤੇ ਤੁਸੀਂ ਕੀ ਕਰਨਾ ਹੈ ਵੀ ਤਿੰਨ ਚਾਰ ਬੂੰਦਾਂ ਦੁੱਧ ਦੀਆਂ ਲੈਣੀਆਂ ਦੇਸੀ ਅੱਕ ਦੀਆਂ, ਕਾਲੀ ਹਲਦੀ ਲੈਣੀ ਹੈ ਅੱਧਾ ਚਮਚਾ ਤੇ ਪੀਲੀ ਹਲਦੀ ਲੈਣੀ ਹੈ ਅੱਧਾ ਚਮਚਾ, ਅਲਵੀਰਾ ਜੈਲ 1 ਚਮਚਾ, ਗੁਲਾਬ ਜਲ 1 ਚਮਚਾ ਤੇ ਇਹਨਾਂ ਸਾਰਿਆਂ ਨੂੰ ਤੁਸੀਂ ਅੱਕ ਦੇ ਦੁੱਧ ਵਿੱਚ ਮਿਕਸ ਕਰਕੇ ਇੱਕ ਮਹੀਨਾ ਲਗਾਓ ਤੇ ਤੁਸੀਂ ਦੇਖੋਗੇ ਵੀ ਤੁਹਾਡੀ ਜਿਹੜੀ ਪ੍ਰੋਬਲਮ ਵਾਲਾਂ ਵਾਲੀ ਆ, ਉਹ ਠੀਕ ਹੋ ਜਾਏਗੀ। ਇਸ ਦੀ ਜੜ੍ਹ ਨੂੰ ਸੁਕਾ ਕੇ ਪਾਊਡਰ ਬਣਾ ਕੇ ਰੋਜ਼ਾਨਾ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। 1/4 ਹਿੱਸਾ ਤੁਸੀਂ ਇਹਦਾ ਚਮਚਾ ਲੈ ਕੇ ਕੋਸੇ ਪਾਣੀ ਨਾਲ ਲਓਗੇ ਤਾਂ ਇਸ ਨਾਲ ਤੁਹਾਡਾ ਜਿਹੜਾ ਮੋਟਾਪਾ ਵੀ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਖਤਮ ਹੋ ਜਾਏਗਾ। ਅਗਰ ਤੁਹਾਨੂੰ ਫੋੜੇ ਫਿੰਸੀਆਂ ਪਰੇਸ਼ਾਨ ਕਰ ਰਹੀਆਂ نیں، ਖਾਰਸ਼ ਬਹੁਤ ਹੁੰਦੀ ਹੈ, ਤੇ ਤੁਸੀਂ ਇਸ ਦਾ ਦੁੱਧ ਉਸ ਜਗ੍ਹਾ ਤੇ ਲਗਾਓ ਜਾਂ ਇਸ ਦਾ ਪਾਊਡਰ ਬਣਾ ਕੇ ਪੱਤਿਆਂ ਦਾ, ਜੜ੍ਹਾਂ ਦਾ ਤੇ ਇਸ ਦੀ ਟਹਿਣੀ ਦਾ ਸੁਕਾ ਕੇ ਪਾਊਡਰ ਬਣਾ ਕੇ ਨਾਰੀਅਲ ਦੇ ਤੇਲ ਵਿੱਚ ਪਾ ਕੇ ਥੋੜ੍ਹਾ ਜਿਹਾ ਕਪੂਰ ਪਾ ਲਓ, ਉਹ ਖਾਰਸ਼ ਵਾਲੀ ਜਗ੍ਹਾ ਤੇ ਲਗਾਓ। ਤੁਸੀਂ ਦੇਖੋ ਵੀ ਤੁਹਾਡੀ ਖਾਰਸ਼ ਜਿਹੜੀ ਆ ਉਹ ਠੀਕ ਹੋ ਜਾਏਗੀ। ਵਾਤ ਰੋਗ ਵਾਲੇ ਇਸ ਵਿੱਚ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਕਣਕ ਦੇ ਦਾਣੇ ਜਿੰਨੀਆਂ ਗੋਲੀਆਂ ਬਣਾ ਲਓ ਤੇ ਉਹ ਗੋਲੀ ਕਣਕ ਦੇ ਦਾਣੇ ਜਿੰਨੀ ਜਿਹੜੀ ਆ ਉਹ ਰੋਜ਼ ਦੀਆਂ ਦੋ ਲੈ ਸਕਦੇ ਹੋ। ਸਭ ਤੋਂ ਵੱਧ ਫਾਇਦਾ ਇਸ ਦਾ ਕੀ ਹੈ? ਅਸਥਮਾ। ਜਿਨ੍ਹਾਂ ਨੂੰ ਅਸਥਮਾ ਹੋਇਆ ਵਾ, ਬਲਗਮ ਬਹੁਤ ਆਉਂਦੀ ਹੈ, ਸੁੱਕੀ ਬਲਗਮ ਆਉਂਦੀ ਹੈ, ਤੇ ਤੁਸੀਂ ਕੀ ਕਰਨਾ, ਦਮੇ ਵਾਲੇ ਬੰਦੇ ਹੋਣ ਚਾਹੇ, ਇਸ ਨੂੰ ਕੀ ਕਰਨਾ ਹੈ, ਉਹਨਾਂ ਲਈ ਇਹ ਵਰਦਾਨ ਹੈ। ਇਹਦੇ ਫੁੱਲਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ 2 ਕੁ ਰੱਤੀ ਲੈ ਕੇ ਉਸ ਵਿੱਚ ਸ਼ਹਿਦ, ਅਦਰਕ ਦਾ ਰਸ ਤੇ ਕਾਲੀ ਮਿਰਚ ਮਿਲਾ ਕੇ 15 ਦਿਨ ਲਓ, ਅਸਥਮਾ ਤੁਹਾਡਾ ਬਿਲਕੁਲ ਠੀਕ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਇਸ ਦਾ ਫਰੂਟ ਅੰਬ ਵਰਗਾ ਹੁੰਦਾ ਹੈ ਤੇ ਸਾਈਜ਼ ਵੀ ਉਹਦਾ ਉਸੇ ਤਰ੍ਹਾਂ ਦਾ ਹੁੰਦਾ ਹੈ। ਉਸ ਵਿੱਚ ਬੀਜ ਹੁੰਦੇ ਹਨ ਤੇ ਉਹਦੇ ਵਿੱਚ ਫਾਈਬਰ ਜਿਹੜਾ ਉਹ ਬਹੁਤ ਹੁੰਦਾ ਹੈ। ਫਾਈਬਰ ਬਹੁਤ ਕੀਮਤੀ ਹੈ। ਜਿਨ੍ਹਾਂ ਨੂੰ ਮਾਈਗ੍ਰੇਨ ਦੀ ਸ਼ਿਕਾਇਤ ਹੈ, ਸਭ ਤੋਂ ਇਹਦਾ ਫਾਇਦਾ ਦੂਸਰਾ ਬਹੁਤ ਵੱਡਾ ਹੈ। ਜਿਨ੍ਹਾਂ ਨੂੰ ਮਾਈਗ੍ਰੇਨ ਦੀ ਸ਼ਿਕਾਇਤ ਹੈ ਤੇ ਤੁਸੀਂ ਕੀ ਕਰਨਾ ਹੈ ਵੀ ਇਹਦਾ ਜਿਹਦਾ ਅੱਧਾ ਸਿਰ ਦੁਖਦਾ ਹੈ, ਇਹ ਸਿਰ ਜਿਹੜਾ ਆਮ ਤੌਰ ਤੇ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਸਿਰ ਦਰਦ ਹੁੰਦੀ ਹੈ, ਤੇ ਉਸ ਨੂੰ ਕੀ ਕਰਨਾ ਹੈ, ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਇਸ ਦਾ ਦੁੱਧ ਜਿਹੜਾ ਉਸ ਨੂੰ ਤੁਸੀਂ ਪਤਾਸੇ ਦੇ ਵਿੱਚ ਰੱਖ ਕੇ ਤੁਸੀਂ ਉਹ 'ਤੇ ਪਾ ਕੇ 3 ਦਿਨ ਤੁਸੀਂ ਲਓ ਤੇ ਤੁਸੀਂ ਦੇਖੋਗੇ ਵੀ ਤੁਹਾਡਾ ਜਿਹੜਾ ਸਿਰ ਦਰਦ ਹੈ, ਅੱਧਾ ਸਿਰ ਦਰਦ ਹੁੰਦਾ, ਉਹ ਗਾਇਬ ਹੋ ਗਿਆ। ਜੋੜਾਂ ਦੇ ਦਰਦ ਦੇ ਲਈ ਆਮ ਤੌਰ ਤੇ ਇਹਦਾ ਚੂਰਨ ਬਣਾ ਕੇ ਵੀ ਨਿੰਮ ਦੇ ਤੇਲ ਵਿੱਚ ਪਾ ਕੇ ਤੇ ਉਹ ਤੇਲ ਮਲਿਆ ਜਾਏ, ਕਿਉਂਕਿ ਉਸ ਨਾਲ ਇਹ ਮਸਾਜ ਜਿਹੜੀ ਹੈ ਦਿਨ 'ਚ ਤਿੰਨ ਵਾਰੀ ਕਰਨੀ ਹੈ, ਜੋੜਾਂ ਦਾ ਦਰਦ ਵੀ ਠੀਕ ਹੋ ਜਾਏਗਾ। ਬਾਕੀ ਬਵਾਸੀਰ ਵਾਲਿਆਂ ਲਈ ਇਹਦਾ ਜਿਹੜਾ ਦੁੱਧ ਹੈ ਉਹ ਤੁਸੀਂ ਆਪਣੇ ਗੁੱਦਾ ਦੇ ਵਿੱਚ ਲਗਾਓ ਤੇ ਤੁਸੀਂ ਦੇਖੋਗੇ ਤੁਹਾਡੀ ਬਵਾਸੀਰ ਵੀ ਠੀਕ ਹੋ ਜਾਏਗੀ। ਅਗਰ ਤੁਹਾਡੀ ਨਿਗਾਹ ਘੱਟ ਹੈ ਤੇ ਇਸ ਦੇ ਜਿਹੜੇ ਮੈਂ ਪਹਿਲੇ ਦੱਸੇ ਆ, ਇਹਦੇ ਜਿਹੜੇ ਉੱਪਰਲੇ ਫੁੱਲ ਹੈ, ਚਾਰ ਪੰਜ ਫੁੱਲ ਲੈ ਕੇ ਤੇ ਨਾਲ ਇਹਦੇ ਸ਼ੱਕਰ ਲੈ ਕੇ ਤੇ ਤੁਸੀਂ ਇਸ ਦਾ ਇਸਤੇਮਾਲ ਕਰੋ। ਤੁਹਾਡੀ ਨਿਗਾਹ ਵੀ ਜਿਹੜੀ ਆ, ਨਿਗਾਹ ਜਿਹੜੀ ਹੈ ਤੁਹਾਡੀ, ਉਹ ਬਿਲਕੁਲ ਠੀਕ ਹੋ ਜਾਏਗੀ। ਅਲਰਜੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਇਸ ਦਾ ਦੁੱਧ ਜਿਹੜਾ ਉਹ ਅਲਰਜੀ ਵਾਲੀ ਜਗ੍ਹਾ ਤੇ ਲਗਾਓ, ਤੁਸੀਂ ਦੇਖੋਗੇ ਵੀ ਉਹ ਜਿਹੜੀ ਅਲਰਜੀ ਹੈ ਤੁਹਾਡੀ, ਉਹ ਵੀ ਖਤਮ ਹੋ ਗਈ ਹੈ।